ਫਤੇਗਾ ਚੂੜੀਆਂ ਵਿਖੇ ਬੀਤੇ ਕੱਲ ਮੈਡਮ ਤਹਿਸੀਲਦਾਰ ਜਸਬੀਰ ਖੋੜ ਦੇ ਵਿਰੁੱਧ ਪ੍ਰਿਸ਼ਠਾ ਜਾਤ ਨੂੰ ਲੈ ਕੇ ਬਟਾਰ ਰੋਡ ਗੁਰੂ ਰਵੀਦਾਸ ਚੌਂਕ ਵਿਖੇ ਇਲਾਕੇ ਦੇ ਵੱਖ-ਵੱਖ ਲੋਕਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਤਹਿਸੀਲਦਾਰ ਦੇ ਵਿਰੁੱਧ ਜਮ ਕੇ ਨਾਅਰੇਬਾਜ਼ੀ ਕੀਤੀ ਗਈ ਇਸ ਸਬੰਧੀ ਵੱਖ-ਵੱਖ ਪਿੰਡਾਂ ਦੇ ਲੋਕ ਫਤੇਗਾ ਚੂੜੀਆਂ ਦੇ ਗੁਰੂ ਰਵੀਦਾਸ ਚੌਂਕ ਵਿਖੇ ਇਕੱਠੇ ਹੋ ਗਏ ਜਿਨ੍ਹਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਦੇ ਹੋਏ ਚੱਕਾ ਵੀ ਜਮ ਕਰ ਦਿੱਤਾ ਗਿਆ ਇਸ ਮੌਕੇ ਤੇ ਦਿਲਬਖ ਸਿੰਘ ਰਿਆੜ ਹਰਪਾਲ ਸਿੰਘ ਫੌਜੀ ਗੁਰਪ੍ਰਤਾਪ ਸਿੰਘ ਪਨਵਾ ਵੱਲੋਂ ਮੀਡੀਆ ਗਲਵਾ ਕਰਦੇ ਆ ਫਤਿਹਗੜ ਚੂੜੀਆਂ ਤਹਿਸੀਲਦਾਰ ਮੈਡਮ ਜਸਵੀਰਪੁਰ ਉੱਪਰ ਕਥੀ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਗਿਆ ਕਿ ਫਤਿਹਗੜ ਚੂੜੀਆਂ ਤਹਿਸੀਲਦਾਰ ਲਗਾਤਾਰ ਭ੍ਰਿਸ਼ਟਾਚਾਰ ਹੋ ਰਿਹਾ ਹੈ ਅਤੇ ਮੈਡਮ ਤਹਿਸੀਲਦਾਰ ਦੀਆਂ ਵੀਡੀਓ ਗਰਲ ਹੋ ਰਹੀਆਂ ਹਨ ਜਿਨ੍ਹਾਂ ਵਿੱਚ ਉਹ ਪੈਸੇ ਆਨ ਪ੍ਰਦਾਨ ਕਰਦੀ ਹੋਈ ਦਿਖਾਈ ਦੇ ਰਹੀ ਹੈ ਉਕਤ ਵਿਅਕਤੀਆਂ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਫਤਿਹਗੜ ਚੂੜੀਆਂ ਤਹਿਸੀਲਦਾਰ ਬਿਨਾਂ ਕਿਸੇ ਸਬੂਤ ਤੋਂ ਡਿਪਟੀ ਕਲਰਕ ਨੂੰ ਸਸਪੈਂਡ ਕੀਤਾ ਗਿਆ ਜਰਕੇ ਤਹਿਸੀਲ ਦੇ ਵਿੱਚ ਬਿਨਾਂ ਕਿਸੇ ਡਰ ਦੇ ਰਿ ਇਸ ਮੌਕੇ ਦੇ ਉਹਨੇ ਹੋਰ ਕੀ ਕੁਝ ਕਿਆਤ ਕੁਰਿਆ ਆਪ ਹੀ ਦੇਖੋ ਸੁਣੋ ਇਹਨਾਂ ਚੋਰਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਕੀਤੀ ਜਾਵੇ ਕੀਤੀ ਜਾਵੇ ਇਹਨਾਂ ਚੋਰਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਭਾਈ ਲੈ ਲੈ ਚੋਰਾਂ ਦੀ ਕੀਤੀ ਜਾਵੇ ਜੀ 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 ਅੱਜ ਜਿਹੜਾ ਰਵੀਦਾਸ ਚੌਕ ਜਿਹੜਾ ਕਰਨਾ ਦੇ ਦਿੱਤਾ ਜਾ ਰਿਹਾ ਵਾ ਜਿਹੜੀ ਨਾਇਬ ਤਹਿਸੀਲਦਾਰ ਫਤੇਗੜ ਚੂੜੀ ਦੇ ਵਿੱਚ ਜਿਹੜੀ ਲਗਾਤਾਰ ਰਿਸ਼ਵਤ ਲੈ ਕੇ ਫਤੇਗੜ ਜੂੜੀਆਂ ਹਲਕੇ ਦੇ ਜਿੰਨੇ ਲੋਕ ਨੇ ਉਹਨਾਂ ਨੂੰ ਰਿਸ਼ਵਤ ਲੈ ਲੈ ਕੇ ਲਗਾਤਾਰ ਰਜਿਸਟਰੀਆਂ ਕਰ ਰਹੀ ਆ ਉਹਨਾਂ ਦੀ ਜਿਹੜੀ ਵੀਡੀਓ ਆ ਗੁਰਦੀਪ ਸਿੰਘ ਪਟਵਾਰੀ ਦੇ ਨਾਲ ਜਿਹੜੀ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਆ ਉਹ ਲਗਾਤਾਰ ਜਿਹੜੀ ਹਰ ਇੱਕ ਦੇ ਫੋਨ ਦੇ ਵਿੱਚ ਚੱਲ ਰਹੀ ਆ ਭਾਰੀ ਰੋਸ ਪਾਇਆ ਜਾ ਰਿਹਾ ਵਾ ਪੂਰੇ ਨੌਜਵਾਨਾਂ ਵੱਲੋਂ ਸਾਡੇ ਬਜ਼ੁਰਗਾਂ ਵੱਲੋਂ ਸਾਰੇ ਭੈਣਾਂ ਵੱਲੋਂ ਅਦਲਾ ਜਿੰਨੇ ਵੀ ਇਲਾਕੇ ਦੇ ਲੋਕ ਨੇ ਕਿ ਸਾਡੀ ਜਦੋਂ ਵੀ ਅਸੀਂ ਜਾਂਦੇ ਆ ਤੇ ਸਾਡੇ ਕੋਲ ਰਿਸ਼ਵਤ ਦੀ ਜਿਹੜੀ ਮੰਗ ਕੀਤੀ ਜਾਂਦੀ ਆ ਜਿਵੇਂ ਜਿਵੇਂ ਸਭ ਨੂੰ ਪਤਾ ਹੀ ਆ ਕਿ ਜਦੋਂ ਦੀ ਪੰਜਾਬ ਸਰਕਾਰ ਆਈ ਐ ਅਰਵਾਰਤ ਸਿੰਘ ਮਾਨ ਦੀ ਸਰਕਾਰ ਆਈ ਐ ਨਸ਼ੇ ਤੋਂ ਲੈ ਕੇ ਭ੍ਰਿਸ਼ਟਾਚਾਰ ਰਿਸ਼ਵਤਖੋਰੀ ਤੋਂ ਲੈ ਕੇ ਲਗਾਤਾਰ ਵੱਡੇ ਵੱਡੇ ਐਕਸ਼ਨ ਹੋ ਰਹੇ ਨੇ ਆਪ ਸਭ ਨੂੰ ਪਤਾ ਹੀ ਆ ਕਿ ਕਿੰਨੇ ਕਿੰਨੇ ਵੱਡੇ ਕਿੰਨੇ ਕਿੰਨੇ ਵੱਡੇ ਜਿਹੜੇ ਅਫਸਰ ਸੀਗੇ ਉਹ ਵੀ ਸਸਪੈਂਡ ਕੀਤੇ ਗਏ ਨੇ ਰਿਸ਼ਵਤਖੋਰੀ ਨੂੰ ਲੈ ਕੇ ਜਿਵੇਂ ਜਿਵੇਂ ਅੱਗੇ ਅੱਗੇ ਨਾਂ ਆਉਂਦਾ ਗਿਆ ਭ੍ਰਿਸ਼ਟਾਚਾਰ ਰਿਸ਼ਵਤਖੋਰੀ ਦੇ ਅੱਗੇ ਅੱਗੇ ਤੇ ਸਰਦਾਰ ਭਗਤ ਸਿੰਘ ਮਾਨ ਨੇ ਵੱਡੇ ਵੱਡੇ ਜਿਹੜੇ ਅਫਸਰ ਐ ਸਸਪੈਂਡ ਕੀਤੇ ਨੇ ਸਾਡੀ ਪੂਰੇ ਫਤਿਹਗੜ ਚੂੜੀਆਂ ਦੇ ਹਲਕੇ ਦੇ ਨੌਜਵਾਨਾਂ ਦੀ ਇਹੀ ਮੰਗ ਆ ਕਿ ਜਿਹੜੀ ਨੈਪ ਤਹਿਸੀਲਦਾਰ ਆ ਜਸਪੀਰ ਕੌਰ ਅਤੇ ਕੁਲਦੀਪ ਸਿੰਘ ਪਟਵਾਰੀ ਜਿਨ੍ਹਾਂ ਦੀ ਸੀਸੀਟੀਵੀ ਕੈਮਰੇ ਦੇ ਵਿੱਚ ਰਿਸ਼ਵਤ ਲੈਂਦਿਆਂ ਕੁਲਦੀਪ ਸਿੰਘ ਨੂੰ ਫੜਾਉਂਦਿਆਂ ਜਿਹੜੀ ਉਹ ਵਾਇਰਲ ਹੋ ਰਹੀ ਆ ਉਹ ਤੇ ਤੁਰੰਤ ਅੱਜ ਹੀ ਐਕਸ਼ਨ ਲੈ ਕੇ ਪੈਸੇ ਵੜਾ ਰਹੇ ਆ ਜੀ ਹਾਂਜੀ ਪੈਸੇ ਵੜਾ ਰਹੇ ਆ ਜੀ ਇਹ ਦੋ ਪਟਾਖਾ ਛਾਖਾ ਰਿਆ ਪੈਸੇ ਵੀ ਲਾ ਗਿਆ ਇਨਕਾਰ ਵੀ ਨਹੀਂ ਜਾਰੀ ਇਸ ਕਰਕੇ ਭਾਰੀ ਰੋਸ ਆ ਤੇ ਉਹਨਾਂ ਦੇ ਤੁਰੰਤ ਜਿਹੜਾ ਵਾ ਅੱਜ ਹੀ ਐਕਸ਼ਨ ਲੈ ਕੇ ਕੁਲਦੀਪ ਸਿੰਘ ਪਟਵਾਰੀ ਤੇ ਜਸਪੀਰਪੁਰ ਜਿਹੜੀ ਨੈਪ ਤਹਿਸੀਲਦਾਰ ਆ ਉਹਨਾਂ ਦੋਸ਼ੀਆਂ ਨੂੰ ਅੱਜ ਹੀ ਮੁਅਤਲ ਕੀਤਾ ਜਾਵੇ ਤਾਂ ਜੋ ਜਿਹੜੇ ਇਲਾਕੇ ਦੇ ਲੋਕ ਨੇ ਉਹ ਇੱਕ ਇਹੋ ਜਿਹਾ ਤਹਿਸੀਲਦਾਰ ਚਾਹੁੰਦੇ ਨੇ ਜਿਹੜਾ ਇੱਕ ਬੜਾ ਇਮਾਨਦਾਰ ਤਹਿਸੀਲਦਾਰ ਹੋਵੇ ਤੇ ਲੋਕਾਂ ਦੀ ਜਿਹੜੀ ਲੁੱਟ ਖਸੋਟਾ ਉਹ ਬੰਦ ਹੋਵੇ ਤਾਂ ਜੋ ਇੱਕ ਜਿਹੜਾ ਗਰੀਬ ਬੰਦਾ ਵਾ ਜਿਹਨੇ ਕਿਨੇ ਅੱਧੇ ਕਿੱਲੇ ਦੀ ਦੋ ਕਨਾਲਾਂ ਦੀ ਕਨਾਲ ਦੀ ਰਜਿਸਟਰੀ ਕਰਾਉਣੀ ਆ ਉਹ ਇਹਨਾਂ ਨੂੰ 50-50000 ਰੁਪਏ ਜਿਹੜਾ ਵਾ ਕਿੱਥੋਂ ਲਿਆ ਕੇ ਆਪਣੀ ਰਜਿਸਟਰੀ ਕਰਾਊਗਾ ਇਸ ਕਰਕੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ ਸਾਨੂੰ ਮਾਨ ਹਜ਼ਾਰਪੁਰਾ ਸਿੰਘ ਮਾਨ ਦੇ ਤੇ ਆਪਣੇ ਜਿੰਨੇ ਹਲਕੇ ਦੇ ਐਮਐਲਏ ਨੇ ਕੁਲਵੀਰ ਸਿੰਘ ਪੰਨੂ ਅਤੇ ਅਮਨਸ਼ੀਰ ਸਿੰਘ ਸਿਆਰੀ ਗਲਸੀ ਅਸੀਂ ਆਸ ਕਰਦੇ ਆ ਕਿ ਸਾਡੀ ਜਿਹੜੀ ਵੀਡੀਓ ਮੀਡੀਆ ਜਿਹੜਾ ਵਾ ਜਰੂਰ ਜਿਹੜਾ ਲੋਕਾਂ ਤੱਕ ਲੈ ਕੇ ਆਊਗਾ ਤੇ ਜਿਹੜੀ ਜਸਪੀਰ ਕੌਰ ਤੇ ਬਣਦੀ ਕਾਰਵਾਈ ਜਿਹੜੀ ਵਾਜਿ ਕੀਤੀ ਜਾਊਗੀ ਤੇ ਫਿਰ ਹੀ ਲੋਕਾਂ ਦੇ ਵਿੱਚ ਖੁਸ਼ੀ ਦੀ ਇੱਕ ਲਹਿਰ ਪੈਣਾ ਹੈ ਭਾਈ ਤੁਸੀਂ ਉੱਚ ਅਕਸਰਾਂ ਦੇ ਧਿਆਨ 'ਚ ਲਿਆਉਂਦਾ ਇਹ ਸਾਰਾ ਮਾਮਲਾ ਉੱਚ ਅਕਸਰਾਂ ਦੇ ਜਿਹੜਾ ਵੀਡੀਓ ਵਾਲਾ ਜਿਹੜੀ ਸੀਸੀਟੀਵੀ ਆ ਜਿਹੜਾ ਉੱਚ ਅਫਸਰਾਂ ਦੇ ਵਿੱਚ ਧਿਆਨ ਆਲੀ ਗੱਲ ਆ ਅੱਜ ਸਾਡਾ ਮੁੱਖ ਕਾਰਨ ਇਹੋ ਸੀਗਾ ਅਜੇ ਅਸੀਂ ਕਿਸੇ ਨੂੰ ਵੀਡੀਓ ਨਹੀਂ ਸੀ ਪਾਈ ਪਰ ਜਦੋਂ ਜਦੋਂ ਸਾਨੂੰ ਵੀਡੀਓ ਮਿਲੀ ਤੇ ਅਸੀਂ ਇਹੀ ਅੱਜ ਇੱਕ ਮੰਗ ਰੱਖਣ ਵਾਸਤੇ ਆਪਣੇ ਮੁੱਖ ਦੋਸ਼ੀ ਨੂੰ ਮੁਕਤਲ ਕਰਨ ਵਾਸਤੇ ਜਿਹੜਾ ਅੱਜ ਸਾਨੂੰ ਧਰਨਾ ਜਿਹੜਾ ਨੌਜਵਾਨਾਂ ਵੱਲੋਂ ਅੱਜ ਲਾਇਆ ਗਿਆ ਵਾ ਸਾਡੀ ਜਿਹੜੀ ਅਸਲੀ ਮੰਗ ਆ ਉਹ ਅੱਜ ਦੀ ਉਹ ਸਾਰੇ ਇੱਕ ਨੌਜਵਾਨਾਂ ਤੇ ਫਤੇਗੜ ਚੂੜੀਆਂ ਦੀ ਸਮੂਹ ਸੰਗਤ ਵੱਲੋਂ ਵੱਡਾ ਰੋਸ ਹੈ ਕਿ ਜਿਹੜੀ ਪਿਛਲੇ ਦਿਨੀ ਜਸਵਿੰਦਰ ਕੌਰ ਨਾਲ ਦੀ ਸਾਡੀ ਭੈ ਜਿਹੜੀ ਮੁਕਤਲ ਕੀਤੀ ਗਈ ਆ ਬਿਨਾਂ ਸਬੂਤਾਂ ਦੇ ਉਧਾਰ ਦੇ ਉੱਤੇ ਜੇਕਰ ਉਹਦੇ ਕੋਈ ਦੋਸ਼ ਆ ਜਾਂ ਉਹਦੇ ਕੋਈ ਸਬੂਤ ਨੇ ਫਿਰ ਤਾਂ ਅਸੀਂ ਕਾਰਵਾਈ ਮੰਗਦੇ ਆ ਕਿ ਜਿਹੜੀ ਕੀਤੀ ਹੋਈ ਕਾਰਵਾਈ ਉਹ ਬਿਲਕੁਲ ਸਹੀ ਆ ਪਰ ਜੇਕਰ ਕੋਈ ਸਬੂਤ ਨਹੀਂ ਗੇ ਤੇ ਉਹਨੂੰ ਮੁਅਤਲ ਕਿਉਂ ਕੀਤਾ ਗਿਆ ਅਸੀਂ ਇਹੀ ਮੰਗ ਰੱਖਦੇ ਹਾਂ ਅੱਜ ਦਾ ਜਿਹੜਾ ਸਾਡਾ ਧਰਨਾ ਵਾ ਅਸੀਂ ਇੱਥੇ ਫੱਤੇਗੜ ਚੂੜੀਆਂ ਚੌਕ ਰਵਿਦਾਸ ਦੇ ਵਿੱਚ ਜੋ ਇਸ ਟਾਈਮ ਤੇ ਧਰਨਾ ਚੱਲ ਰਿਹਾ ਵਾ ਇਸ ਇਸ ਧਰਨੇ ਦਾ ਮੇਨ ਮੰਤਵ ਕੀ ਆ ਜੀ ਤਹਿਸੀਲ ਫਤੇਗਰ ਚੂੜੀਆਂ ਦੇ ਵਿੱਚ ਮੈਡਮ ਤਹਿਸੀਲਦਾਰ ਜੋ ਜਸਵੀਰ ਕੌਰ ਨੇ ਉਹਨਾਂ ਦੇ ਨਾਲ ਪਟਵਾਰੀ ਕਲਦੀਪ ਸਿੰਘ ਜੋ ਕਿ ਇੱਕ ਜਨਤਕ ਵੀਡੀਓ ਵੀ ਵਾਇਰਲ ਹੋ ਚੁੱਕੀ ਆ ਜੀ ਉਹਨਾਂ ਨੂੰ ਉਸ ਵੀਡੀਓ ਦੇ ਵਿੱਚ ਸ਼ਰਿਆਂ ਨੂੰ ਲੈਣ ਦੇਣ ਕਰ ਰਹੇ ਨੇ ਪਰ ਪ੍ਰਸ਼ਾਸਨ ਜਿਹੜਾ ਵਾ ਉਹ ਕੰਮ ਕਰਨ ਦੀ ਨੀਂਦ ਸੁਤਾ ਆਵਾ ਕੀ ਗੱਲ ਇਹ ਕਰਾਪਸ਼ਨ ਹੈ ਇਹਨਾਂ ਨੂੰ ਸਾਰੇ ਅਧਿਕਾਰੀਆਂ ਨੂੰ ਇਹਨਾਂ ਲੈਣ ਦੇਣ ਨਜ਼ਰ ਨਹੀਂ ਆ ਰਿਹਾ ਇੱਕ ਤਹਿਸੀਲ ਦੇ ਵਿੱਚ ਬੈਠ ਕੇ ਕਰਾਪਸ਼ਨ ਕਰ ਰਹੇ ਨੇ ਜਿਵੇਂ ਤਰ੍ਹਾਂ ਤਹਿਸੀਲ ਦੇ ਵਿੱਚ ਇੱਕ ਪਹਿਲਾਂ ਵੀ ਮਸਲਾ ਸਾਹਮਣੇ ਆਇਆ ਸੀਗਾ ਉਹਨਾਂ ਨੂੰ ਇਹਨਾਂ ਨੇ ਤੁਰੰਤ ਜੜਾਵਾ ਉਹ ਬਰਖਾਸਤ ਕੀਤਾ ਸੀਗਾ ਔਰ ਸਾਡੀ ਸਾਡੀ ਤਹਿਸੀਲ ਫਤੇਗੜ ਚੂੜੀਆਂ ਦੇ ਪੂਰੇ ਇਲਾਕੇ ਦੇ ਇਹ ਲੋਕਾਂ ਦੀ ਆਵਾਜ਼ ਆ ਕਿ ਇਹਨਾਂ ਦੇ ਉੱਤੇ ਬੰਦੀ ਤੁਰੰਤ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ ਅਗਰ ਇਹਨਾਂ ਨੇ ਅਗਲੀ ਇਹਨਾਂ ਦੇ ਬੰਦੀ ਕਾਰਵਾਈ ਨਾ ਕੀਤੀ ਔਰ ਅਸੀਂ ਇਸ ਚੀਜ਼ ਦਾ ਵਾਅਦਾ ਕਰਦੇ ਹਾਂ ਕਿ ਅੱਜ ਅਸੀਂ ਫਤੇਗੜ ਚੂੜੀਆਂ ਦੇ ਵਿੱਚ ਧਰਨਾ ਲਾਇਆ ਵਾ ਉਹ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਹੌਣ ਸਮੇਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ α1 ਜੋਵਾ ਰੋਡ ਨੈਸ਼ਨਲ ਇਹਨੂੰ ਯਮ ਕਰਾਂਗੇ ਔਰ ਤਰੰਤ ਇਹਨਾਂ ਦੇ ਉੱਤੇ ਜੋ ਇਹ ਮੁਲਾਜ਼ਮ ਬੈਠੇ ਨੇ ਜੋ ਇਹ ਰਿਸ਼ਵਤ ਲੈ ਰਹੇ ਨੇ ਇਹਨਾਂ ਦੇ ਬੰਦੀ ਕਾਰਵਾਈ ਕੀਤੀ ਇਹ ਫਤਿਹਗੜ ਚੂੜੀਆਂ ਦੀ ਤਹਿਸੀਲ ਦੇ ਵਿੱਚ ਜਿੰਨੇ ਲੋਕ ਨੇ ਇਹਨਾਂ ਦੇ ਇਹਨਾਂ ਦੇ ਇਥੋਂ ਜੀ ਬਹੁਤ ਤੰਗ ਨੇ ਜਿਸ ਤਰ੍ਹਾਂ ਮੈਂ ਮਾਨਯੋਗ ਸਰਦਾਰ ਭਗਤ ਸਿੰਘ ਮੁੱਖ ਮੰਤਰੀ ਪੰਜਾਬ ਜੀ ਨੂੰ ਕਹਿੰਦਾ ਹਾਂ ਕਿ ਤੁਸੀਂ ਵੱਡੇ ਵੱਡੇ ਮਗਰਮਸ਼ ਫੜੇ ਨੇ ਇਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਤਾਹ ਜੋ ਐਸੇ ਇਲਾਕੇ ਦੇ ਲੋਕਾਂ ਨੂੰ ਆਪਣਾ ਜਿਹੜਾ ਕੰਮ ਆ ਜਿਹੜਾ ਉਹ ਸੌਖੇ ਤਰੀਕੇ ਨਾਲ ਕਰਾ ਸਕਣ ਔਰ ਇਹਨਾਂ ਅਧਿਕਾਰੀਆਂ ਤੋਂ ਜੋ ਬਸ ਜਿਹੜਾ ਚੌਂਕ ਫਤੇਗੜੀਆਂ ਦੇ ਵਿੱਚ ਸਾਰੇ ਇਲਾਕੇ ਦੇ ਜ਼ਮੀਨਦਾਰ ਭਰਾ ਜਿੰਨੇ ਨੇ ਸਾਰੇ ਇਕੱਠੇ ਹੋਏ ਨੇ ਤੇ ਆਪ ਸਭ ਨੂੰ ਪਤਾ ਹੀ ਅਭੀ ਜੋ ਫਤੇਗੜ ਚੂੜੀਆਂ ਦੇ ਵਿੱਚ ਤੱਕੇਸ਼ਾ ਹੀ ਚੱਲ ਰਹੀ ਆ ਤਸਵੀਲਦਾਰ ਪਟਵਾਰੀਆਂ ਵੱਲੋਂ ਤੇ ਅੱਜ ਉੱਤੇ ਅਸੀਂ ਚਾਹੁੰਦੇ ਆ ਸਾਡੀ ਬਾਨ ਦੀ ਕਾਰਵਾਈ ਕੀਤੀ ਜਾਵੇ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਮੈਡਮ ਜਸਵਿੰਦਰ ਕੌਰ ਤੇ ਕੁਝ ਕੁ ਲੋਕਾਂ ਦੇ ਕਹਿਣ ਤੇ ਵੀਡੀਓ ਜਿਹੜੀ ਵਾਇਰਲ ਹੋਈ ਆ ਉਹਨਾਂ ਦੇ ਕਹਿਣ ਤੇ ਕੁਝ ਕੁ ਲੋਕਾਂ ਨੇ ਕਹਿਣ ਤੇ ਬਰਖਾਸਤ ਕੀਤਾ ਗਿਆ ਹੈ ਮੈਂ ਤਾਂ ਤਸਵੀਰਦਾਰ ਤੇ ਪਟਵਾਰੀ ਦੀ ਵੀਡੀਓ ਵਾਇਰਲ ਹੋਈ ਆ ਰਿਸ਼ਵਤ ਲੈਂਦਿਆਂ ਦੀ ਉਹ ਪੂਰੇ ਬੱਚੇ-ਬੱਚੇ ਕੋਲ ਜੀ ਸਾਡੇ ਇਲਾਕੇ ਦੇ ਵਿੱਚ ਵੀਡੀਓ ਪਹੁੰਚ ਚੁੱਕੀਆਂ ਮੋਬਾਈਲਾਂ ਦੇ ਵਿੱਚ ਅੱਜ ਅਸੀਂ ਕਹਿੰਦੇ ਆ ਕਿ ਪ੍ਰਸ਼ਾਸਨ ਜਿਹੜਾ ਵਾ ਉਹ ਕਿਉਂ ਗੋਮ ਬ ਕਰਨ ਦੀ ਨੀਂਦ ਸੁਦਾ ਆ ਉਹਨਾਂ ਤੇ ਕਿਉਂ ਨਹੀਂ ਐਕਸ਼ਨ ਲੈਂਦਾ ਜਾਗੀ ਮੈਡਮ ਜਸਵਿੰਦਰ ਕੌਰ ਤੇ ਘੰਟੇ ਦੋਆਂ ਘੰਟਾ ਵਿੱਚ ਐਕਸ਼ਨ ਲਾ ਗਿਆ ਹਾਲਾਂਕਿ ਉਹਨਾਂ ਦੇ ਬਰ ਖਿਲਾਫ ਕੋਈ ਮੋਗਾ ਸਬੂਤ ਨਹੀਂ ਸੀ ਹੈਗਾ ਯਾਨੀ ਕਿ ਕੁਝ ਕੁ ਲੋਕਾਂ ਦੇ ਕਹਿਣ ਦੇ ਉੱਤੇ ਹੀ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਇਲਾਕੇ ਦੇ ਵਿੱਚ ਅਸੀਂ ਇਹੀ ਕਹਿੰਨੇ ਆਂ ਕਿ ਜਿਨ੍ਹਾਂ ਦੇ ਉੱਤੇ ਬੰਦੀ ਕਾਰਵਾਈ ਆ ਉਹ ਸਬੂਤਾਂ ਦੇ ਆਧਾਰ ਤੇ ਜਿਹੜੀ ਸਰਕਾਰ ਆ ਉਹ ਕਾਰਵਾਈ ਕਰੇ ਇਹਨਾਂ ਦੇ ਜਿਹੜੇ ਜੱਟ ਭਰਾਵਾਂ ਨਾਲ ਧੱਕਾ ਹੋਣ ਲਿਆ ਵਾ ਤੇ ਉਹਨਾਂ ਦੇ ਨਾਲ ਜਿਹੜਾ ਇਨਸਾਫ ਕੀਤਾ ਜਾਵੇ ਤੇ ਸਾਡੇ ਬਾਪੂ ਗੁਰਨਾਮ ਸਿੰਘ ਜੀ ਨੇ ਇਹ ਵੀ ਗਰੀਬ ਜੱਟ ਨੇ ਇੰਨੀ ਜ਼ਮੀਨ ਦੇ ਮਾਲਕ ਨਹੀਂ ਆਗੇ ਇਹਨਾਂ ਨਾਲ ਪਰਿਵਾਰੀ ਸਾਹਿਬ ਨੇ ਬੜਾ ਧੱਕਾ ਕੀਤਾ ਤੇ ਅੱਜ ਇਹ ਵੀ ਆਪਣਾ ਦੁੱਖੜਾ ਸੁਣਾਉਂਦੇ ਆਣ ਕੇ ਧਰਨੇ ਦੇ ਵਿੱਚ ਭਰਾਓ ਅਸੀਂ ਅੱਜ ਜਾਨੀ ਕਿਸੇ ਇਕੱਲੇ ਇਕੱਲੇ ਆਪਣਾ ਦੁੱਖੜਾ ਸੁਣਾਇਆ ਆਣ ਕੇ ਕਿੰਨੇ ਭਰਾ ਇਕੱਠੇ ਹੋਏ ਨੇ ਤੇ ਏਕਤਾ ਦੇ ਵਿੱਚ ਬੱਲਿਆ ਜੀ ਅਸੀਂ ਇਹੀ ਕਹਿੰਨੇ ਪ੍ਰਸ਼ਾਸਨ ਨੂੰ ਕਿ ਜੇ ਵਾਣ ਦੀ ਕਾਰਵਾਈ ਨਹੀਂ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਨਾ ਸਾਡਾ ਲੰਬਾ ਚੱਲੇਗਾ ਜੀ ਥੈਂਕ ਯੂ